ਅੱਜ ਦਾ ਨਾ ਜਿਹੜਾ ਇਹ ਦਿਨ ਹੈ, ਇਹ ਗਿਫਟ ਹੀ ਸਮਝੋ, ਮਤਲਬ ਇੰਨਾ ਸੋਹਣਾ ਸਨੀ ਡੇ ਆ। ਜੇ ਬੱਦਲ ਹੁੰਦਾ ਨਾ ਅਸੀਂ ਇੱਥੇ ਆ ਸਕਦੇ ਸੀਗੇ, ਕਿਉਂਕਿ ਠੰਡ ਇੰਨੀ ਜ਼ਿਆਦਾ ਲੱਗਣੀ ਸੀਗੀ। ਪਿਛਲੇ ਦੋ ਦਿਨਾਂ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ ਆਈਸਲੈਂਡ ਦੀ ਰਾਜਧਾਨੀ ਰੇਕਿਓਵਿਕ ਤੋਂ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਆਈਸਲੈਂਡ ਦਾ ਕੰਟਰੀ ਸਾਈਡ ਦਿਖਾਉਣ ਜਾ ਰਹੇ ਹਾਂ, ਜਿਹਦੇ ਬਾਰੇ ਸੁਣਿਆ ਸੀ ਕਿ ਜਿਹੜੀ ਇਹ ਧਰਤੀ ਹੈ ਸਵਰਗ ਵਰਗਾ ਦੇਸ਼ ਹੈਗਾ, ਕਿ ਹਰਾ ਭਰਾ ਗ੍ਰੀਨ। ਜੇ ਤੁਸੀਂ ਸਮਰ ਜਾਓਗੇ, ਜੇ ਵਿੰਟਰ ਜਾਓਗੇ ਤਾਂ ਬਰਫ਼ ਦੀ ਚਾਦਰ ਇੱਕ ਇਹ ਤੇ ਵਿਛੀ ਹੁੰਦੀ ਹੈ। ਸੋ ਕਿਹੋ ਜਿਹਾ ਦੇਸ਼ ਹੈ ਉਹ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਮੌਸਮ ਅੱਜ ਬਹੁਤ ਸੋਹਣਾ ਹੈਗਾ, ਧੁੱਪ ਨਿਕਲੀ ਹੋਈ ਹੈ ਥੋੜੀ ਥੋੜੀ। ਹੋਪ ਸੋ ਪੂਰਾ ਦਿਨ ਧੁੱਪ ਮਿਲੇ ਆਪਾਂ ਨੂੰ। ਤੇ ਸਵੇਰ ਦੇ ਵਜੇ ਹੋਇਆ ਨੌਂ ਤੇ ਅਸੀਂ ਆਏ ਹੋਏ ਆ ਜਿਹੜੀ ਰਾਜਧਾਨੀ ਹੈ ਆਈਸਲੈਂਡ ਦੀ, ਤੇ ਇਹਦੇ ਇੰਡਸਟਰੀਅਲ ਏਰੀਆ ਦੇ ਵਿੱਚ। ਸੋ ਅਸੀਂ ਇੱਥੋਂ ਕਾਰ ਪਿਕ ਕਰਨੀ ਹੈ। ਕਾਰ ਬੁੱਕ ਕੀਤੀ ਅਸੀਂ ਇੱਕ ਸੈਲਫ ਡਰਾਈਵ, ਜਿਹਦੇ ਨਾਲ ਅਸੀਂ ਖੁਦ ਹੀ ਸਾਰਾ ਕੁਝ ਕੰਟਰੀ ਸਾਈਡ ਜਾਵਾਂਗੇ। ਆਈਸਲੈਂਡ ਨੂੰ ਘੁੰਮਣ ਦਾ ਸਭ ਤੋਂ ਸਸਤਾ ਤੇ ਆਸਾਨ ਤਰੀਕਾ ਕਾਰ ਰੈਂਟ ਹੈ। ਪਬਲਿਕ ਟਰਾਂਸਪੋਰਟ ਤੁਹਾਨੂੰ ਦੱਸਿਆ ਸੀ ਇਹ ਦੇਸ਼ 'ਚ ਨਾ ਮਾਤਰ ਹੀ ਹੈ। ਕੱਲੀਆਂ ਸਿਟੀ 'ਚ ਪਬਲਿਕ ਬੱਸਾਂ ਚੱਲਦੀਆਂ ਤੇ ਸਿਟੀ ਤੋਂ ਬਾਹਰ ਜਾਣਾ ਸਾਰਾ ਪ੍ਰਾਈਵੇਟ ਹੈ। ਟ੍ਰੇਨਸ ਤਾਂ ਇੱਥੇ ਚੱਲਦੀਆਂ ਨਹੀਂ ਹੈਗੀਆਂ, ਤੇ ਜੇ ਤੁਸੀਂ ਟੈਕਸੀਜ਼ ਲੈਣੀ ਹੈ ਤਾਂ ਹੱਦੋਂ ਵੱਧ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਤੇ ਜਿਹੜੀ ਕਾਰ ਰੈਂਟ ਹੈ ਇਹ ਵੀ ਸੌਖੀ ਨਹੀਂ ਹੈਗੀ, ਇਹ ਵੀ ਬਹੁਤ ਜ਼ਿਆਦਾ ਮਹਿੰਗਾ ਕੰਮ ਹੈਗਾ। ਤੇ ਕਿੰਨੇ ਦੀ ਮਿਲਦੀ ਹੈ, ਕਿਵੇਂ ਹੈ, ਕਿੰਨੇ ਟਾਈਮ ਲਈ ਲਵਾਂਗੇ, ਉਹ ਸਾਰਾ ਅਸੀਂ ਤੁਹਾਨੂੰ ਡਿਟੇਲ 'ਚ ਆਫਿਸ ਪਹੁੰਚ ਕੇ ਫਿਰ ਦੱਸਦੇ ਹਾਂ। ਗੂਗਲ ਤੇ ਅਸੀਂ ਜਿੰਨੇ ਕੁ ਰਿਵਿਊ ਪੜ੍ਹੇ ਸੀ ਨਾ ਕਾਰ ਰੈਂਟ ਦੇ, ਤੇ ਸਭ ਤੋਂ ਬੈਸਟ ਜਿਹੜਾ ਸਾਨੂੰ ਇਹ ਲੱਭਿਆ ਸੀਗਾ ਤੇ ਬਲੂ ਕਾਰ ਰੈਂਟਲ, ਇਹਨਾਂ ਦੇ ਆਫਿਸ 'ਚ ਪਹੁੰਚੇ ਆ ਤੇ ਹੁਣ ਕਰਦੇ ਆ ਡੀਲ, ਕੀ ਕਹਿੰਦੇ ਆ। ਕਾਰ ਇੱਥੇ ਈਜ਼ੀਲੀ ਮਿਲ ਜਾਂਦੀ ਹੈ ਤੇ ਆਪਣੇ ਇੰਡੀਅਨ ਡਰਾਈਵਿੰਗ ਲਾਇਸੈਂਸ ਤੇ ਤੁਹਾਨੂੰ ਕਾਰ ਦੇ ਦਿੰਦੇ ਆ। ਕੋਈ ਸਿਕਿਉਰਿਟੀ ਡਿਪੋਜ਼ਿਟ ਨਹੀਂ ਲੈਂਦੇ, ਕੁਛ ਨਹੀਂ ਲੈਂਦੇ। ਥੋੜਾ ਜਿਹਾ ਟਾਈਮ ਲੱਗਿਆ ਸਾਨੂੰ ਕਾਰ ਲੈਣ 'ਚ, ਮੈਨੂੰ ਲੱਗਦਾ ਲਗਭਗ ਲੱਗ ਗਿਆ ਘੰਟਾ ਸਵਾ ਘੰਟਾ। ਜੇ ਤੁਸੀਂ ਆਨਲਾਈਨ ਇਹਨਾਂ ਦੀ ਵੈਬਸਾਈਟ ਵੀ ਆਨਲਾਈਨ ਬੁੱਕ ਕਰਕੇ ਆਉਂਗੇ ਤਾਂ ਜ਼ਿਆਦਾ ਵਧੀਆ, ਤੇ ਫਿਰ ਪੰਜ ਮਿੰਟ 'ਚ ਤੁਹਾਨੂੰ ਚਾਬੀ ਦੇ ਦਿੰਦੇ ਹੈਗੇ। ਤੇ ਬਾਕੀ ਇਹ ਜਿਹੜੀ ਕਾਰ ਹੈ ਸਾਨੂੰ ਪਈ ਹੈਗੀ ਪੰਦਰਾਂ ਹਜ਼ਾਰ ਰੁਪਏ ਪਰ ਡੇ। ਪੰਦਰਾਂ ਹਜ਼ਾਰ ਪਰ ਡੇ ਦਾ ਤੁਸੀਂ ਲਾਓ ਤੀਹ ਹਜ਼ਾਰ, ਪੰਤਾਲੀ ਹਜ਼ਾਰ ਤਿੰਨ ਦਿਨਾਂ ਦਾ ਅਸੀਂ ਦੇਵਾਂਗੇ। ਤੇ ਯੂ ਐਸ ਡਾਲਰ 'ਚ ਇਹਨੂੰ ਕਨਵਰਟ ਕਰ ਲਿਓ ਕਿੰਨੇ ਕਿੰਨੇ ਬਣਦੇ ਆ। ਲਓ ਜੀ, ਗੱਡੀ ਆਪਾਂ ਨੂੰ ਮਿਲ ਗਈ ਤੇ ਇਹ ਮਿਲੀ ਹੈ ਮੈਨੂੰ ਲੱਗਦਾ ਇੰਡੀਅਨ ਇੰਡੀਆ ਵਾਲੀ ਹੈ, ਉਹ ਬਰੀਜ਼ਾ ਲੱਗਦੀ ਹੈ ਮੈਨੂੰ ਤਾਂ, ਹਨਾ ਖੁਸ਼ੀ?
ਹਾਂਜੀ।
ਤੇ ਪਰ ਸਟੀਅਰਿੰਗ ਮੈਨੂੰ ਲੱਗਦਾ ਇਹਦਾ ਪੁੱਠੇ ਪਾਸੇ ਹੋਊਗਾ, ਯੂਰਪ ਵਾਂਗੂ ਚਲਾਉਣੀ ਔਖੀ ਹੋ ਜੂ, ਤੇ ਪਰ ਦੇਖੀ ਜਾਊ ਕੀ ਬਣੂਗਾ। ਹੈ ਤਾਂ ਪੁੱਠੇ ਪਾਸੇ ਸਟੀਅਰਿੰਗ। ਕਾਰ ਸਾਫ਼ ਹੈ ਸਾਰੀ। ਸਮਾਨ ਰੱਖ ਲਈਏ ਹੁਣ ਤੇ ਫਿਰ ਨਿਕਲਦੇ ਹਾਂ ਜੀ ਆਪਣੇ ਸਫ਼ਰ ਤੇ। ਖੁਸ਼ੀ ਆ ਵੀ ਰੱਖ ਲਓ ਕਿੱਟ। ਤੇ ਇਹ ਤਾਂ ਕਹਿੰਦੇ ਸੀ ਭਾਵੇਂ ਸਾਡੇ ਕੋਲ ਨਾ ਮਰਸੀਡੀਜ਼ ਲੈ ਜਾਓ, B M W ਲੈ ਜਾਓ। ਮੈਂ ਕਿਹਾ ਛੱਡ ਪਰੇ, ਕਾਹ ਚ ਵੱਜ ਗਈ ਐਵੇਂ ਭਰਨੀ ਭੁਰਨੀ ਔਖੀ ਹੋ ਜੂਗੀ। ਤੇ ਤੁਹਾਨੂੰ ਇਹ ਵੀ ਦੱਸਦਾ, ਵੈਸੇ ਇਹਦਾ ਇੰਸ਼ੋਰੈਂਸ ਹੁੰਦਾ ਹੈਗਾ।
ਅਸੀਂ ਇਹਦਾ ਐਕਸਟਰਾ ਪੈਸੇ ਦੇ ਕੇ ਫੁੱਲ ਇੰਸ਼ੋਰੈਂਸ ਲਿਆ, ਮਤਲਬ ਕੁਝ ਵੀ ਕਾਰ ਨੂੰ ਹੁੰਦਾ, ਕਿਤੇ ਟਾਇਰ ਪੰਕਚਰ ਹੁੰਦਾ, ਖਰਾਬ ਹੁੰਦੀ ਆ, A to Z ਇਹ ਕੰਪਨੀ ਦੀ ਜ਼ਿੰਮੇਵਾਰੀ ਹੋਊਗੀ ਤੇ ਸਾਰਾ ਕੁਝ ਇਹਨਾਂ ਨੇ ਕਰਾ ਕੇ ਦੇਣਾ। ਸ਼ੁਰੂ ਸ਼ੁਰੂ 'ਚ ਹੁਣ ਔਕਵਰਡ ਜ਼ਰੂਰ ਲੱਗ ਰਹੀ ਹੈ ਕੇਰਾਂ ਤੇ ਵੀ ਕਿਵੇਂ ਚਲਾਵਾਂਗੇ, ਤੇ ਕੁਝ ਇੰਸਟਰਕਸ਼ਨਸ ਮਿਲੀਆਂ ਨੇ ਸਪੈਸ਼ਲ, ਉਹ ਇਹ ਮਿਲੀਆਂ ਨੇ, ਇੱਕ ਤਾਂ ਨੱਬੇ ਤੋਂ ਉੱਪਰ ਨਹੀਂ ਚਲਾਉਣੀ, ਤੇ ਕਿਉਂਕਿ ਇੱਥੇ ਕਹਿੰਦੇ ਜਿਹੜੀ ਹਾਈ ਸਪੀਡ ਆ ਉਹ ਨੱਬੇ ਹੈ ਸਿਰਫ। ਦੂਸਰਾ ਇੱਕ ਹੋਰ ਇੰਸਟਰਕਸ਼ਨ ਦਿੱਤੀ ਹੈ ਖਾਸ ਵੀ ਜਿਹੜਾ ਹੈਂਡਲ ਆ, ਮਤਲਬ ਸਟੀਅਰਿੰਗ ਆ, ਉਹਨੂੰ ਬਹੁਤ ਜ਼ੋਰ ਨਾਲ ਫੜ ਕੇ ਘੁੱਟ ਕੇ ਚਲਾਉਣੀ ਹੈ, ਕਿਉਂਕਿ ਜਿਵੇਂ ਆਪਾਂ ਪੰਜਾਬ 'ਚ ਈਜ਼ੀ ਹੋ ਕੇ ਚਲਾ ਲੈਂਦੇ ਹਾਂ, ਇੱਥੇ ਵਿੰਡਸ ਬਹੁਤ ਜ਼ਿਆਦਾ ਨੇ, ਹਵਾਵਾਂ ਇੰਨੀਆਂ ਕੁ ਤੇਜ਼ ਆ ਨਾ, ਮਾੜੇ ਨਾਲ ਗੱਡੀ ਅਨਬੈਲੈਂਸ ਹੋ ਸਕਦੀ ਹੈ। ਤੇ ਤੀਜਾ, ਜਦੋਂ ਆ ਟਾਕੀਆਂ ਖੋਲ ਕੇ ਦੁਬਾਰੇ ਲਾਉਣੀਆਂ ਸੀ ਤੇ ਇਹਨੂੰ ਵੀ ਧਿਆਨ ਰੱਖਣਾ, ਖੋਲਣ ਲੱਗੇ ਬੰਦ ਕਰਨ ਲੱਗੇ, ਕਿਉਂਕਿ ਇਹਦੇ 'ਚ ਕਹਿੰਦੇ ਬਲ ਪੈ ਜਾਂਦਾ, ਟਾਕੀ ਇੰਨੇ ਜ਼ੋਰ ਨਾਲ ਵੱਜਦੀ ਹੈ ਨਾ, ਕਈ ਵਾਰੀ ਬੰਦਾ ਵੀ ਵਿੱਚ ਆ ਜਾਂਦਾ। ਮਤਲਬ ਜਦੋਂ ਬਾਹਰ ਉਤਰਨਾ ਤੇ ਅੰਦਰ ਬਹਿਣਾ, ਉਦੋਂ ਬੜੇ ਧਿਆਨ ਨਾਲ ਕੇਅਰਫੁਲੀ ਬਹਿਣਾ। ਸੋ ਇਹ ਕੁਝ ਇੰਸਟਰਕਸ਼ਨ ਸੀਗੀਆਂ ਨਾਲ ਮੈਂ ਤੁਹਾਨੂੰ ਦੱਸਤੀਆਂ। ਹੁਣ ਅੱਜ ਦਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਦੇਖੋ ਯਾਰ, ਆਈਸਲੈਂਡ ਕਿੰਨਾ ਸੋਹਣਾ ਹੈਗਾ, ਦੂਰ ਦੂਰ ਤੱਕ ਸਿੱਧੇ ਰੋਡ ਜਾਂਦੇ ਆ ਤੇ ਸ਼ਹਿਰ ਤੋਂ ਬਾਹਰ-ਬਾਹਰ ਨਿਕਲੇ ਆਏ ਅਸੀਂ। ਤੇ ਪਹਿਲਾਂ ਪਹਿਲਾਂ ਨਾ ਸ਼ੁਰੂ ਸ਼ੁਰੂ ਚ ਔਖਾ ਲੱਗਿਆ ਜਦੋਂ ਸ਼ਹਿਰ 'ਚ ਸੀਗੇ, ਤੇ ਮੈਂ ਕਿਹਾ ਆਹ ਕਿੱਥੇ ਪੰਗਾ ਲੈ ਲਿਆ, ਤੇ ਪਰ ਹੁਣ ਤਾਂ ਐਂ ਲੱਗਦਾ ਵੀ ਸਵਾਦ ਹੀ ਆ। ਬਾਹਰ ਗੱਡੀਆਂ ਵੀ ਘਟਣ ਲੱਗੀਆਂ, ਟ੍ਰੈਫਿਕ ਇੰਨੀ ਨਹੀਂ ਹੈਗੀ। ਤੇ ਹੁਣ ਜਿਉਂ-ਜਿਉਂ ਸੋਹਣੀਆਂ ਸੋਹਣੀਆਂ ਥਾਵਾਂ ਆਉਣਗੀਆਂ ਨਾ, ਤੇ ਉਹ ਤੁਹਾਨੂੰ ਅਸੀਂ ਦਿਖਾਉਂਦੇ ਜਾਣਾ ਹੈਗਾ। ਸ਼ਹਿਰ ਤੋਂ ਬਾਹਰ-ਬਾਹਰ ਆ ਕੇ ਰੁਕੇ ਆ ਥੋੜਾ ਜਿਹਾ, ਤੇ ਕਾਫੀ ਵਧੀਆ ਲੱਗ ਰਿਹਾ ਹੈ ਆਈਸਲੈਂਡ 'ਚ ਗੱਡੀ ਚਲਾਉਣਾ। ਫਸਟ ਟਾਈਮ ਯੂਰਪ ਦੇ ਕਿਸੇ ਕੰਟਰੀ 'ਚ ਮੈਂ ਖੁੱਲੀ ਡਰਾਈਵ ਕਰ ਰਿਹਾ। ਇਸ ਤੋਂ ਪਹਿਲਾਂ ਇੱਕ ਵਾਰ ਗੱਡੀ ਚਲਾਈ ਸੀ ਸਵਿਟਜ਼ਰਲੈਂਡ 'ਚ, ਪਰ ਉਹ ਬਹੁਤ ਥੋੜੀ ਚਲਾਈ ਸੀ, ਉਹ ਵੀ ਦੂਜੇ ਪਾਸੇ ਸੀ, ਮਤਲਬ ਜਿਵੇਂ ਆਪਾਂ ਖੱਬੇ ਹੱਥ ਕਹਿ ਸਕਦੇ ਹਾਂ। ਤੇ ਇੱਥੇ ਇੰਡੀਆ ਵਾਂਗੂ ਜਗ੍ਹਾ ਜਗ੍ਹਾ ਐ ਨਹੀਂ ਖੜਾ ਸਕਦੇ ਵੀ ਜਿੱਥੇ ਸੋਹਣਾ ਲੱਗਿਆ ਉੱਥੇ ਜੀ ਕਰਦਾ ਜਿੱਥੇ ਖੜਾ ਲਈ ਕਾਰ। ਇੱਥੇ ਸਪੈਸ਼ਲ ਪਾਰਕਿੰਗ ਪਲੇਸਸ ਬਣੀਆਂ ਹੁੰਦੀਆਂ ਨੇ, ਜਿਵੇਂ ਆ ਪਾਰਕਿੰਗ ਲਈ ਥੋੜਾ ਜਿਹਾ ਇਹਨਾਂ ਨੇ ਦਿੱਤਾ ਹੋਇਆ ਸੀ ਵੀ ਤੁਸੀਂ ਵਿਊ ਦੇਖ ਸਕਦੇ ਹੋ, ਆਪਦਾ ਰਿਲੈਕਸ ਕਰ ਸਕਦੇ ਹੋ, ਦੋ ਮਿੰਟ ਖੜ ਸਕਦੇ ਹੋ। ਤੇ ਜਿਹੜਾ ਅੱਜ ਦਾ ਆਪਣਾ ਟੋਟਲ ਸਫ਼ਰ ਹੈਗਾ ਉਹ ਲਗਭਗ ਸਾਢੇ ਤਿੰਨ ਸੌ ਚਾਰ ਸੌ ਕਿਲੋਮੀਟਰ ਕਰਨਾ, ਜਿਹਦੇ ਚੋਂ ਤਿੰਨ ਵਾਟਰਫਾਲ ਦੇਖਣੇ ਆ, ਤੇ ਨਾਲ ਉਸ ਤੋਂ ਬਿਨਾਂ ਜੀ ਇੱਕ ਜਿੱਥੇ ਜਵਾਲਾਮੁਖੀ ਜਾਂ ਗਰਮ ਪਾਣੀ ਨਿਕਲਦਾ, ਜਵਾਲਾਮੁਖੀ ਫਟਦੇ, ਇੱਕ ਉਹ ਜਗ੍ਹਾ ਦੇਖਣੀ ਹੈ। ਐਨ ਤੁਹਾਨੂੰ ਆਈਸਲੈਂਡ ਦੀ ਅਸਲ 'ਚ ਜਿਹੜੀ ਖੂਬਸੂਰਤੀ ਹੈ ਨਾ, ਅੱਜ ਉਹ ਦਿਖਾਵਾਂਗੇ। ਲਗਭਗ ਡੇਢ ਸੌ ਕਿਲੋਮੀਟਰ ਦੇ ਸਫ਼ਰ ਬਾਅਦ ਅੱਜ ਦੀ ਅਸੀਂ ਪਹਿਲੀ ਡੈਸਟੀਨੇਸ਼ਨ ਤੇ ਪਹੁੰਚ ਗਏ। ਚਾਰੇ ਪਾਸੇ ਪਹਾੜ ਹੈ ਵੱਡੇ ਵੱਡੇ, ਤੇ ਪਾਰਕਿੰਗ ਗੱਡੀ ਇੱਥੇ ਲਾਤੀ। ਤੇ ਵੈਸੇ ਇਹ ਗੱਲਾਂ ਦੀ ਸਾਨੂੰ ਬੜੀ ਸਮੱਸਿਆ ਆਊਗੀ, ਕਿਉਂਕਿ ਇੰਡੀਆ 'ਚ ਤਾਂ ਆਪਣੇ ਜਿੱਥੇ ਜੀ ਕਰਦਾ ਉੱਥੇ ਪਾਰਕ ਲਾ ਦਿੰਦੇ ਆ, ਤੇ ਇੱਥੇ ਸਪੈਸ਼ਲ।
ਇੱਥੇ ਮਰਜ਼ੀਆਂ ਨਹੀਂ ਚੱਲਦੀਆਂ, ਇੱਥੇ ਨਹੀਂ ਮਰਜ਼ੀਆਂ ਚੱਲਦੀਆਂ।
ਹਾਂਜੀ ਹਾਂਜੀ, ਇੱਥੇ ਦੇਖ ਕੇ ਪਾਰਕਿੰਗ ਲੱਭ ਕੇ ਲਾਉਣੀ ਪੈਂਦੀ ਆ। ਤੇ ਹੁਣ ਇੱਥੇ ਪਾਰਕਿੰਗ ਕਾਰ ਲਾਤੀ, ਤੇ ਹੁਣ ਤੁਹਾਨੂੰ ਜਿਹੜੀ ਖੂਬ ਪਹਿਲੀ ਜਗ੍ਹਾ ਦੇਖਣ ਆਏ ਆਪਾਂ, ਵਾਟਰਫਾਲ ਹੈ ਇੱਥੇ ਇੱਕ, ਉਹ ਦਿਖਾਉਂਦੇ ਆ। ਸੋ ਇਹ ਵਾਟਰਫਾਲ ਦਾ ਨਾਮ ਹੈ ਜੀ ਜਿਹੜਾ ਉਹ ਇੱਥੇ ਲਿਖਿਆ ਵੀ ਹੋਇਆ ਸਾਹਮਣੇ, ਗੁਲਫੋਸ। ਵਿੰਟਰ 'ਚ ਇੱਥੇ ਇੰਨੀ ਬਰਫ਼ ਪੈਂਦੀ ਹੋਣੀ ਆ। ਸਾਰੇ ਘਰ ਵੀ ਨਾ ਪ੍ਰੋਪਰ ਲੱਕੜ ਵਰਤੀ ਹੋਈ ਆ, ਇਕੱਲੀ ਲੱਕੜ ਦੇ ਆ।
ਜੋ ਵੀ ਆਈਸਲੈਂਡ ਆਉਂਦਾ, ਮੈਨੂੰ ਲੱਗਦਾ ਆਹ ਵਾਟਰਫਾਲ ਨੂੰ ਤਾਂ ਜ਼ਰੂਰ ਦੇਖ ਕੇ ਜਾਂਦਾ। ਵੈਸੇ ਹੋਰ ਵੀ ਅੱਜ ਦੇ ਵਲੌਗ 'ਚ ਜਿਹੜੇ ਤੁਸੀਂ ਅੱਗੇ ਅੱਗੇ ਦੇਖੋਗੇ, ਸਾਰੇ ਮਸ਼ਹੂਰ ਆ, ਤਕਰੀਬਨ ਸਾਰੇ ਕਿਤੇ ਲੋਕ ਜਾਂਦੇ ਆ ਦੇਖਣ। ਵਾਹ, ਕੀ ਬਾਤ ਹੈ! ਆਈਸਲੈਂਡ ਟੂਰਿਜ਼ਮ ਨੂੰ ਨਾ ਇੱਥੇ ਹੱਲਾਸ਼ੇਰੀ ਸ਼ਾਬਾਸ਼ ਦੇਣ ਬਣਦੀ ਹੈ। ਤੇ ਦੇਖੋ ਯਾਰ, ਕਿੱਡਾ ਹੀ ਕਿੱਡਾ ਸੋਹਣਾ ਇੰਤਜ਼ਾਮ ਕੀਤੇ ਹੋਏ ਆ। ਦੁਨੀਆ ਤੋਂ ਟੁੱਟਿਆ ਹੋਇਆ ਦੇਸ਼ ਹੈ ਬਿਲਕੁਲ, ਤੇ ਟੂਰਿਸਟ ਲਈ ਕਿੰਨਾ ਕੁਝ ਬਣਾ ਕੇ ਰੱਖਿਆ ਹੋਇਆ ਹੈਗਾ ਨੇ।
ਸੇਫਟੀ ਵੀ ਬਹੁਤ ਆ ਨਾਲੇ ਰਿਪਨ।
ਹਾਂਜੀ, ਇਹਨੂੰ ਤੁਸੀਂ ਆਈਸਲੈਂਡ ਦਾ ਨਿਆਗਰਾ ਫਾਲ ਕਹਿ ਸਕਦੇ ਹੋ। ਅਸੀਂ ਵੈਸੇ ਤਾਂ ਨਿਆਗਰਾ ਫਾਲ ਆਉਣ ਵਾਲੇ ਦਿਨਾਂ 'ਚ ਦੇਖਣਾ, ਹੁਣ ਬਸ ਵੱਧ ਤੋਂ ਵੱਧ ਅੱਠ ਦਸ ਦਿਨ ਹੋਰ ਜਾਂਦੇ ਆ, ਸਿੱਧਾ ਕੈਨੇਡਾ ਪਹੁੰਚ ਜਾਣਾ ਹੈਗਾ ਆਈਸਲੈਂਡ ਤੋਂ। ਸਤਰੰਗੀ ਪੀਂਘ ਵੀ ਬਣੀ ਹੋਈ ਹੈ। ਕਿਆ ਬਾਤ ਹੈ, ਕਿਆ ਖੂਬਸੂਰਤੀ ਹੈ ਯਾਰ ਝਰਨੇ ਦੀ। ਸੱਚੀ ਸਵਰਗ ਵਰਗੀ ਧਰਤੀ ਹੈ, ਜਿਹਨੂੰ ਅਸਲ 'ਚ ਸਵਰਗ ਕਹਿੰਦੇ ਆ। ਆਈਸਲੈਂਡ ਨੂੰ ਨਾ ਮੇਨ ਵੈਸੇ ਲੈਂਡ ਹੀ ਉਹਨਾਂ ਦੀ ਮੰਨਿਆ ਜਾਂਦਾ ਹੈਗਾ, ਵਾਟਰਫਾਲ, ਲੈਂਡ ਆਫ ਵਾਟਰਫਾਲਸ ਵੀ ਕਹਿੰਦੇ ਆ ਆਈਸਲੈਂਡ ਨੂੰ। ਵਾਕਈ ਜਿੰਨਾ ਸੁਣਿਆ ਸੀਗਾ ਇਸ ਤੋਂ ਸੋਹਣਾ ਨਹੀਂ ਹੋ ਸਕਦਾ। ਕਿਆ ਬਾਤ ਹੈ! ਸਾਡਾ ਯਾਰ ਜੀ ਤਾਂ ਵੈਸੇ ਕਰਦਾ ਸੀ ਅਸੀਂ ਬਿਲਕੁਲ ਉਹ ਥੱਲੇ ਤੱਕ ਜਾਈਏ, ਕਾਫੀ ਥੱਲੇ ਤੱਕ ਲੋਕ ਇੱਥੇ ਗਏ ਹੋਏ ਆ ਤੇ ਦੇਖ ਕੇ ਆਉਂਦੇ ਆ, ਪਰ ਟਾਈਮ ਘੱਟ ਹੈ ਕਿਉਂਕਿ ਅੱਜ ਅਸੀਂ ਸ਼ਾਰਟ ਟਾਈਮ 'ਚ ਕਾਫੀ ਸਾਰੀਆਂ ਚੀਜ਼ਾਂ ਦੇਖਣੀਆਂ, ਤੇ ਜਿਹਦੇ ਕਰਕੇ ਸਾਨੂੰ ਜਲਦੀ ਜਲਦੀ ਸਾਰਾ ਕੁਝ, ਮਤਲਬ ਇਹ ਨਾ ਰਵੇ ਵੀ ਅਸੀਂ ਆਈਸਲੈਂਡ 'ਚ ਕੁਝ ਛੱਡ ਗਏ, ਵੀ ਸਾਨੂੰ ਸਾਰਾ ਕੁਝ ਦੇਖ ਲੈ। ਵਾਕਈ ਯਾਰ ਸਵਰਗ ਵਰਗੀ ਧਰਤੀ, ਇਹਨੂੰ ਆਈਸਲੈਂਡ ਨੂੰ ਸਵਰਗ ਕਿਹਾ ਜਾਂਦਾ ਹੈਗਾ, ਹਨਾ?
ਨਹੀਂ, ਸਵਰਗ ਵਰਗੀ ਧਰਤੀ ਤਾਂ ਹੈਗੀ ਆ, ਪਰ ਰਿਪਨ ਜਦੋਂ ਆਪਾਂ ਐਜ਼ ਏ ਟੂਰਿਸਟ ਆਉਂਦੇ ਆ ਫਿਰ ਜ਼ਿਆਦਾ ਨਾਈਸ ਆ, ਪਰ ਮੈਨੂੰ ਲੱਗਦਾ ਜਿਹੜੇ ਇੱਥੇ ਡੇਲੀ ਰਹਿੰਦੇ ਉਹਨਾਂ ਲਈ ਤਾਂ ਹਾਰਡ ਆ।
ਉਹਨਾਂ ਲਈ ਜੀ। ਜਿਵੇਂ ਅਸੀਂ ਨਾ ਕਸ਼ਮੀਰ ਗਏ ਸੀਗੇ, ਮਤਲਬ ਕਸ਼ਮੀਰ ਅਸੀਂ ਜਦੋਂ ਵਿੰਟਰ 'ਚ ਜਾ ਕੇ ਦੇਖਿਆ, ਕਸ਼ਮੀਰ ਦੇਖਣ ਨੂੰ, ਕਸ਼ਮੀਰ ਨੂੰ ਵੀ ਸਵਰਗ ਕਿਹਾ ਜਾਂਦਾ ਵੀ ਬਹੁਤ ਸੋਹਣਾ, ਪਰ ਉੱਥੇ ਜਾ ਕੇ ਪਤਾ ਲੱਗਦਾ ਵੀ ਉੱਥੇ ਰਹਿ ਕੇ ਪਤਾ ਲੱਗਦਾ, ਅਸੀਂ ਪਿੰਡਾਂ 'ਚ ਗਏ ਹਨਾ, ਵੀ ਉਹਨਾਂ ਨੂੰ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰਨਾ ਪੈਂਦਾ, ਕਿੰਨੀ ਔਖੀ ਲਾਈਫ ਹੈ।
ਬਹੁਤ ਸੋਹਣਾ ਸੀ ਹਾਂ। ਜਦੋਂ ਆਪਾਂ ਹਾਂਜੀ।
ਉਸੇ ਤਰ੍ਹਾਂ ਆਈਸਲੈਂਡ ਹੈ, ਛੇ ਮਹੀਨੇ ਇੱਥੇ ਦਿਨ ਰਹਿੰਦਾ ਹੈ, ਛੇ ਮਹੀਨੇ ਰਾਤ ਰਹਿੰਦੀ ਹੈ। ਜਦੋਂ ਛੇ ਮਹੀਨੇ ਦੀ ਇੱਥੇ ਰਾਤ ਪੈਂਦੀ ਹੋਊਗੀ ਤੇ ਉਦੋਂ ਕੀ ਕਿਵੇਂ ਲੋਕ ਕੰਮ ਤੇ ਜਾਂਦੇ ਹੋਣਗੇ, ਕੀ ਕੰਮ ਕਰਦੇ, ਸਾਰਾ ਕੁਝ ਠੱਪ ਹੁੰਦਾ ਹੋਊਗਾ।
ਕੰਮਕਾਰ ਵੀ ਤਾਂ ਠੱਪ ਹੀ ਹੁੰਦੇ ਹੋਣਗੇ ਰਿਪਨ ਉਦੋਂ।
ਬਟ ਘੁੰਮਣ ਫਿਰਨ ਨੂੰ, ਦੇਖਣ ਨੂੰ, ਜਿਵੇਂ ਅਸੀਂ ਆਏ ਹਾਂ ਤੇ ਉੱਤੋਂ ਅੱਜ ਦਿਨ ਸੋਹਣਾ, ਵਾਕਈ ਸਵਰਗ ਹੈ, ਇਸ 'ਚ ਕੋਈ ਸ਼ੱਕ ਨਹੀਂ। ਤੇ ਇਹ ਤੋਂ ਸੋਹਣੀ ਧਰਤੀ ਨਹੀਂ ਦੇਖੀ ਹੈਗੀ ਕੋਈ ਹੋਰ। ਹੁਣ ਆਪਾਂ ਜਾਣਾ ਜੀ ਪਾਰਕਿੰਗ 'ਚ, ਇਹ ਤੋਂ ਬਾਅਦ ਚੋਂ ਉਹ ਉੱਪਰ ਜਾ ਕੇ ਪਹਾੜ ਉੱਤਰ ਕੇ ਥੋੜ੍ਹਾ ਜਿਹਾ ਆਉਣਾ ਪੈਂਦਾ ਹੈਗਾ ਥੱਲੇ। ਤੇ ਆਪਾਂ ਵਾਕਈ ਇਸ ਤੋਂ ਵਧੀਆ ਖੂਬਸੂਰਤੀ ਨਹੀਂ ਹੋ ਸਕਦੀ ਕਿ ਜਿਹੜੀ ਚੀਜ਼ ਇਹਨਾਂ ਨੇ ਲਾਈ ਸੀ, ਇਹਨਾਂ ਨੇ ਨਾਲ ਰੇਨਬੋ ਦੀ ਫੋਟੋ ਲਾਈ ਹੋਈ ਸੀ, ਅੱਜ ਉਹ ਵੀ ਦੇਖ ਲਈਏ। ਤੁਹਾਡੀ ਕਿਸਮਤ ਚੰਗੀ ਦੀ ਨਿਸ਼ਾਨੀ ਹੈ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਗਈਆਂ। ਤੇ ਹੁਣ ਅਗਲੀ ਡੈਸਟੀਨੇਸ਼ਨ ਤੇ ਆਪਾਂ ਚੱਲਦੇ ਹਾਂ। ਜਿੰਨੀਆਂ ਜਗ੍ਹਾਵਾਂ ਅਸੀਂ ਅੱਜ ਘੁੰਮਣੀਆਂ ਨਾ, ਸਾਰੀਆਂ ਇੱਕ ਦੂਜੇ ਤੋਂ ਕੋਈ ਚਾਲੀ ਕਿਲੋਮੀਟਰ, ਕੋਈ ਪੰਜਾਹ ਕਿਲੋਮੀਟਰ ਐਂ ਦੂਰ ਆ, ਤੇ ਇਸ ਕਰਕੇ ਥੋੜ੍ਹਾ ਥੋੜ੍ਹਾ ਟਾਈਮ ਲਾ ਕੇ ਸਾਰੀਆਂ ਪੁਆਇੰਟ ਟੂ ਪੁਆਇੰਟ ਦੇਖ ਕੇ ਤੇ ਫਿਰ ਸ਼ਾਮ ਨੂੰ ਹੋਟਲ ਵੀ ਲੱਭਣਾ ਹੈਗਾ ਹਜੇ, ਹੋਟਲ ਲੱਭਣਾ ਤੇ ਇੱਧਰ ਹੀ ਸਟੇ ਕਰਨਾ, ਕੈਪੀਟਲ ਨਹੀਂ ਜਾਣਾ। ਹੁਣ ਦੋ ਤਿੰਨ ਦਿਨ ਅਸੀਂ ਇੱਧਰ ਹੀ ਐਸੇ ਕਰਕੇ ਸਾਰਾ ਸਮਾਨ ਲਿਆਂਦਾ ਨਾਲ ਕੈਂਪਿੰਗ ਦਾ। ਹੋਰ ਜੇ ਟੈਂਟ ਮਿਲ ਗਿਆ ਤਾਂ ਸ਼ਾਮ ਨੂੰ ਕੈਂਪਿੰਗ ਕਰ ਲਾਂਗੇ। ਸਾਹਮਣੇ ਨਾ ਇੱਥੇ ਟਰੱਕ ਖੜਾ ਹੈਗਾ ਇੱਕ, ਪਹਿਲਾਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ ਮੈਂ। ਤੇ ਪਹਿਲਾਂ ਆਹ ਦੇਖੋ ਤੁਸੀਂ, ਵਿੰਟਰ 'ਚ ਇੱਥੇ ਐਂ ਟਰੱਕ ਚੱਲਦੇ ਆ ਇਹ, ਇੰਨੀ ਇੰਨੀ ਸਨੋ ਹੁੰਦੀ ਹੈ ਸਾਰੇ ਕਿਤੇ, ਤੇ ਆਮ ਵਹੀਕਲ ਆ ਜਿਹੜੇ ਉਹ ਚੱਲਣੋਂ ਹਟ ਜਾਂਦੇ ਆ। ਉਹਦਾ ਕਾਰਨ ਸਿਰਫ ਇੱਕੋ ਹੀ ਆ ਵੀ ਬਰਫ਼ 'ਚ ਸਲਿੱਪ ਕਰਦੇ ਹੋਣਗੇ। ਸਲਿੱਪ ਤਾਂ ਆਪਣੇ ਲੇਹ ਲਦਾਖ ਕਰਨ ਲੱਗ ਜਾਂਦੇ ਆ। ਇਹੋ ਇਹੋ ਜਿਹੀਆਂ ਗੱਡੀਆਂ ਆਉਂਦੀਆਂ ਇੱਥੇ ਸਪੈਸ਼ਲ ਚੱਲਣ ਵਾਸਤੇ ਬਰਫ਼ 'ਚ ਜਿਹੜੀਆਂ ਸਰਦੀਆਂ ਚੱਲਦੀਆਂ। ਇਹਦਾ ਨਾਮ ਹੈਗਾ ਮਾਊਂਟੇਨਰਸ ਆਫ ਆਈਸਲੈਂਡ। ਵਾਕਈ ਇਹ ਕਾਮਯਾਬ ਹੋਊਗਾ। ਜਿਹਨੇ ਨਾ ਬਰਫ਼ ਕਦੇ ਦੇਖੀ ਨਹੀਂ ਹੁੰਦੀ, ਉਹਨੂੰ ਦੇਖਣ ਦਾ ਚਾਅ ਹੁੰਦਾ। ਅਸੀਂ ਤਾਂ ਕਾਫੀ ਟਾਈਮ ਬਰਫ਼ ਦੇ ਵਿੱਚ ਰਹੇ ਹਾਂ। ਵਾਕਈ ਬਰਫ਼ ਤੋਂ ਵੱਡਾ ਕੋਈ ਨਰਕ ਨਹੀਂ ਹੈਗਾ। ਤੇ ਜਦੋਂ ਡਿੱਗਣ ਲੱਗ ਜਾਂਦੀ ਹੈ, ਜ਼ਿੰਦਗੀ ਠੱਪ ਹੋ ਜਾਂਦੀ ਹੈ ਸਾਰੀ, ਤੇ ਬੰਦਾ ਬਿਮਾਰ ਹੋਣ ਦੇ ਚਾਂਸਸ ਹੋਰ ਹਨਾ, ਬਹੁਤ ਔਖਾ ਹੈ ਬਰਫ਼ 'ਚ ਸਰਵਾਈਵ ਕਰਨਾ। ਧੰਨ ਨੇ ਯਾਰ ਇਹ ਦੇਸ਼ ਦੇ ਲੋਕ ਜਿਹੜੇ ਇੱਥੇ ਰਹੀ ਜਾਂਦੇ ਆ। ਤੇ ਉਹ ਵੀ ਤੁਸੀਂ ਦੇਖ ਲਓ, ਕੱਲਾ ਬਰਫ਼ ਨਾਲ ਢੱਕਿਆ ਨਹੀਂ ਜਾਂਦਾ, ਮਤਲਬ ਕੱਲੀ ਚਾਦਰ ਨਹੀਂ ਹੈਗੀ ਇੱਥੇ ਬਰਫ਼ ਦੀ, ਤੇ ਉਹ ਵੀ ਰਾਤ ਰਹਿਣੀ, ਦਿਨ ਸੂਰਜ ਜਿੰਨੀ ਅੱਜ ਸਾਨੂੰ ਧੁੱਪ ਮਿਲ ਰਹੀ ਹੈ, ਤੇ ਇਹ ਤਾਂ ਇਹਨਾਂ ਨੂੰ ਕਿਸਮਤ ਵਾਲੇ ਦਿਨਾਂ ਦੇ ਨਾਲ ਮਿਲਦੀ ਹੈ। ਸਾਲ 'ਚ ਬਹੁਤ ਰੇਅਰ ਦਿਨ ਹੈ ਜਦੋਂ ਸੂਰਜ ਪ੍ਰੋਪਰਲੀ ਇੱਥੇ ਚਾਨਣ ਦਿੰਦਾ ਨਿਕਲਦਾ ਹੈਗਾ। ਨਹੀਂ ਕਿੰਨਾ ਟਾਈਮ ਤਾਂ ਤੁਹਾਨੂੰ ਰਾਜਧਾਨੀ 'ਚ ਪਹਿਲਾਂ ਦਿਖਾਈ ਹੈ, ਤੇ ਰਾਤ ਹੀ ਰਹਿੰਦੀ ਹੈਗੀ। ਕਾਰ ਆਪਾਂ ਕਰਤੀ ਪਾਰਕ ਤੇ ਤਿੰਨ ਵੱਜ ਗਏ ਸ਼ਾਮ ਦੇ, ਤੇ ਇੱਕ ਹੋਰ ਸੋਹਣੀ ਜਗ੍ਹਾ ਤੇ ਪਹੁੰਚੇ ਆ, ਤੇ ਇਹਦਾ ਨਾਮ ਹੈਗਾ ਗੀਜ਼ਰ। ਤੇ ਇੱਥੇ ਧਰਤੀ ਥੱਲੋਂ ਜਿਹੜਾ ਪਾਣੀ ਹੈਗਾ ਉਹ ਨਿਕਲਦਾ ਹੈਗਾ।
ਹਾਂਜੀ,
ਸ਼ਾਇਦ ਗੀਜ਼ਰ ਨਾਮ ਦੀ ਜਿਹੜੀ ਖੋਜ ਇੱਥੋਂ ਹੀ ਹੋਈ ਹੈ, ਜਿਹੜਾ ਗਰਮ ਪਾਣੀ ਵਾਲਾ ਹੈਗਾ।
ਧਰਤੀ ਥੱਲੋਂ ਗਰਮ ਪਾਣੀ ਨਿਕਲਦਾ ਰਿਪਨ।
ਹਾਂਜੀ, ਆਹ ਦੇਖ ਲਓ, ਸਾਰੇ ਬੰਦਿਆਂ ਨੇ ਗਰਮੀ ਘੋਸ਼ਿਤ ਕਰਤੀ, ਮਾੜੀ ਜਿਹੀ ਧੁੱਪ ਨਿਕਲੀ ਨਹੀਂ ਤੇ ਇੱਥੇ ਗਰਮੀ ਡਿਕਲੇਅਰ ਕਰ ਦਿੰਦੇ ਆ ਗੋਰੇ।
ਸਾਡੇ ਵਰਗੇ ਉੱਥੇ ਠੰਡ ਵਾਲਾ ਸਮਾਨ ਖਰੀਦਦੇ ਫਿਰਦੇ ਸੀ।
ਅਸੀਂ ਸਾਰਾ ਠੰਡ ਵਾਲਾ ਸਮਾਨ ਚੱਕ ਲਿਆ ਵੀ ਆਈਸਲੈਂਡ 'ਚ ਪਤਾ ਨਹੀਂ ਠੰਡ ਪੈਂਦੀ ਹੈ। ਇੱਥੇ ਧੁੱਪ ਵੀ ਨਿਕਲ ਹੁੰਦੀ ਹੈ, ਸ਼ੁਕਰ ਹੈ ਦੋ ਦਿਨਾਂ ਬਾਅਦ ਅਸੀਂ ਵੀ ਧੁੱਪ ਦੇਖੀ ਹੈ। ਇਧਰਲੇ ਪਾਸੇ ਖੁਸ਼ੀ ਮੈਨੂੰ ਲੱਗਦਾ ਉਹ ਧੂੰਆਂ ਜਿਹਾ ਨਿਕਲੀ ਜਾਂਦਾ।
ਅੱਛਾ, ਜਿਹੜੇ ਭਾਫਾਂ ਜਿਹੀਆਂ ਨਿਕਲ ਰਹੀਆਂ ਨੇ।
ਹਾਂਜੀ, ਤੇ ਲਓ ਜੀ ਤੁਹਾਨੂੰ ਦਿਖਾਉਂਦੇ ਆ ਨੇੜੇ ਜਾ ਕੇ। ਜਿਹੜਾ ਨਾ ਆਈਸਲੈਂਡ ਦੇਸ਼ ਹੈਗਾ, ਇਹਨੂੰ ਲੈਂਡ ਆਫ ਵੋਲਕੈਨੋਸ ਜਾਂ ਲੈਂਡ ਆਫ ਤੁਹਾਨੂੰ ਦੱਸਿਆ ਜਿਵੇਂ ਵਾਟਰਫਾਲਸ ਆਹੀ ਕਹਿੰਦਾ ਹੈ। ਸਾਰੀ ਧਰਤੀ ਥੱਲੇ ਆਹੀ ਕੁਛ ਹੈ। ਆਹ ਦੇਖੋ ਪਾਣੀ ਉਬਲੀ ਜਾਂਦਾ ਥੱਲੋਂ, ਪੂਰੇ ਧਰਤੀ ਥੱਲੇ ਜਵਾਲਾਮੁਖੀ ਨੇ ਇਹਦੇ ਥੱਲੇ, ਮਤਲਬ ਅੱਗ ਦੇ ਗੋਲੇ।
ਨੇੜੇ ਜਾ ਕੇ ਦਿਖਾਉਂਦੇ ਆ ਇੱਕ ਜਿਹੜਾ ਉੱਪਰ ਨੂੰ ਪ੍ਰੈਸ਼ਰ ਨਾਲ ਵੀ ਨਿਕਲਦਾ ਹੁੰਦਾ ਇੱਥੋਂ ਪਾਣੀ। ਜਗ੍ਹਾ ਦਾ ਨਾਮ ਆ ਹੈਗਾ ਗੀਜ਼ਰ, ਤੁਹਾਨੂੰ ਦੱਸਿਆ ਸੀ ਨਾ। ਤੇ ਗਰਮ ਪਾਣੀ ਦੀ ਗੀਜ਼ਰ ਦੀ ਜਿਹੜੀ ਗਰਮ ਪਾਣੀ ਵਾਲੇ ਕਰਨ ਦੀ ਖੋਜ ਹੋਈ ਹੈ, ਉਹ ਵੀ ਇਹਦੇ ਨਾਂ ਤੋਂ ਰੱਖਿਆ ਗੀਜ਼ਰ। ਦੋਵਾਂ ਦਾ ਇੱਕ ਦੂਜੇ ਨਾਲ ਕੁਛ ਨਾ ਕੁਛ ਤਾਂ ਸੰਬੰਧ ਹੈ, ਕੁਛ ਨਾ ਕੁਛ ਤਾਂ ਜੁੜਦਾ ਹੈਗਾ ਯਾਰ, ਤਾਂ ਹੀ ਐਵੇਂ ਆ। ਤੇ ਪਾਣੀ ਤੁਹਾਨੂੰ ਦਿਖਾਉਣਾ ਮੈਂ ਕਿਸ ਲੈਵਲ ਤੇ ਉਬਲ ਰਿਹਾ। ਆਹ ਦੇਖੋ, ਆਹ ਸਾਰਾ ਪਤਾ ਨਹੀਂ ਕਿੰਨਾ ਗਰਮ ਹੈਗਾ। ਅੱਜ ਨਾ ਦਿਨ ਸੋਹਣਾ, ਇਹਨਾਂ ਦੀ ਲੈਂਗੁਏਜ 'ਚ ਪ੍ਰੋਪਰ ਘੁੰਮਣ ਫਿਰਨ ਵਾਲਾ ਦਿਨ ਹੈ, ਗੋਰਿਆਂ ਦੀ ਲੈਂਗੁਏਜ 'ਚ ਕਹੀਏ। ਤਾਂ ਹੀ ਕਰਕੇ ਤੁਹਾਨੂੰ ਇੰਨੇ ਜਾਣੇ ਅੱਜ ਮਿਲ ਰਹੇ ਆ ਟੂਰਿਸਟ। ਕੈਪੀਟਲ ਸਿਟੀ ਸੀ ਜਦੋਂ, ਜਿੰਨਾ ਟਾਈਮ ਅਸੀਂ ਰਾਜਧਾਨੀ 'ਚ, ਸਾਨੂੰ ਕੋਈ ਨਹੀਂ ਮਿਲਿਆ। ਸਾਨੂੰ ਐਸੇ ਵੀ ਆਹ ਸੀਜ਼ਨ ਨਹੀਂ ਹੈਗਾ ਵੀ ਘੱਟ ਲੋਕ ਘੁੰਮਣ ਆਉਂਦੇ ਆ। ਜਿੱਥੇ ਤੱਕ ਨਿਗਾਹ ਜਾਂਦੀ ਹੈ ਸਾਰੀ ਧਰਤੀ ਉਹੀ ਆ ਤੇ ਸਾਰੀ ਮਤਲਬ ਗਰਮ ਪਾਣੀ ਵਾਲੀ ਆ। ਇਹਨਾਂ ਨੇ ਲਾਈ ਹੋਈ ਹੈ ਜੀ ਰੱਸੀ, ਕਹਿੰਦੇ ਇਹ ਤੋਂ ਅੱਗੇ ਤੁਸੀਂ ਜਾਣਾ ਨਹੀਂ ਹੈਗਾ, ਡੋਨੇਸ਼ਨ ਕਰ ਸਕਦੇ ਹੋ। ਸਾਰੇ ਇਹਦੀ ਵੇਟ ਕਰਦੇ ਆ ਇੱਥੇ ਖੜ ਕੇ। ਹਰੇਕ ਦਸ ਮਿੰਟ ਬਾਅਦ ਨਾ ਉੱਪਰ ਜਿਵੇਂ ਫੁਹਾਰਾ ਚੱਲਦਾ ਹੁੰਦਾ, ਇੰਨੀ ਉੱਚੀ ਲੰਘੂਗਾ। ਅਸੀਂ ਵੀ ਵੇਟ ਕਰਦੇ ਆ ਜੇ ਆਇਆ, ਪਰ ਇਹ ਨੈਚੁਰਲ ਹੈ, ਪਤਾ ਨਹੀਂ ਕੋਈ ਫਿਕਸ ਨਹੀਂ ਹੈਗਾ।
ਪਰ ਇਹ ਨੈਚੁਰਲ ਹੈ ਨਾ।
ਜੇ ਆਇਆ ਉੱਪਰ ਤਾਂ ਤੁਹਾਨੂੰ ਦਿਖਾਉਂਦੇ ਆ। ਓ ਵਾਓ, ਦੇਖੋ ਬਈ, ਇਹਨੂੰ ਦੇਖਣ ਆਉਂਦੇ ਆ ਲੋਕ ਇੱਥੇ। ਦੇਖਿਆ, ਕੈਮਰੇ ਤਿਆਰ ਰਹਿੰਦੇ ਆ ਸਾਰਿਆਂ ਦੇ, ਐਦਾਂ ਐਂ ਲੋਕ ਖੜੇ ਰਹਿੰਦੇ, ਐ ਨਿਕਲਦਾ ਧਰਤੀ ਥੱਲੋਂ। ਜਿੰਨੀ ਵੀ ਇਹ ਧਰਤੀ ਹੈ ਨਾ, ਦੂਰ ਦੂਰ ਤੱਕ ਆਹੀ ਕੁਛ ਹੈ ਇੱਥੇ। ਤੇ ਉਹ ਉੱਥੇ ਲੋਕ ਤੁਰੇ ਫਿਰਦੇ ਆ, ਤੁਸੀਂ ਦੇਖੋ ਇੱਥੇ ਆ, ਤੇ ਉੱਪਰ ਕਈ ਪਹਾੜਾਂ ਦੇ ਤੁਰੇ ਫਿਰਦੇ ਆ। ਉਹ ਉੱਥੇ ਸਾਰੀ ਧਰਤੀ ਦੇ ਥੱਲੇ ਇਹਦੇ ਮਤਲਬ ਨਿਰੀ ਅੱਗ ਹੈ। ਨਿਰੀ ਅੱਗ ਦੇ ਕਾਰਨ ਨੈਚੁਰਲ ਹੌਟ ਸਪ੍ਰਿੰਗਸ ਨੇ ਇਹ। ਤੁਹਾਨੂੰ ਦਿਖਾਉਣਾ ਥੋੜਾ ਜਿਹਾ ਨੇੜਿਓਂ ਕਿਹੋ ਜਿਹਾ ਪਾਣੀ ਹੈ। ਦੇਖੋ ਥੱਲੇ ਪਤਾ ਨਹੀਂ ਕਿੰਨੇ ਡਿਗਰੀ ਥੱਲੇ ਗਰਮ ਪਾਣੀ ਹੋਣਾ। ਪਾਣੀ ਇਹ ਸੌ ਡਿਗਰੀ ਸੌ ਡਿਗਰੀ ਤੇ ਹੈ। ਬੰਦਾ ਡਿੱਗਿਆ ਨਹੀਂ ਵਿੱਚ ਤੇ ਮੱਚਿਆ ਨਹੀਂ, ਇੰਨਾ ਜ਼ਿਆਦਾ ਗਰਮ ਹੋਣਾ। ਤੇ ਆ ਪਤਾ ਨਹੀਂ ਕਿੱਥੋਂ ਰਿਹਾ ਇਹ ਧਰਤੀ ਦੇ ਥੱਲੋਂ। ਤੇ ਬਸ ਇਹ ਹੈ ਵੀ ਖੜਾ ਹੈ, ਬਾਹਰ ਵੀ ਨਹੀਂ ਨਿਕਲਦਾ ਤੇ ਗਰਮ ਗਰਮ ਇਦਾਂ ਹੀ ਖੜਾ ਹੈਗਾ, ਭਾਫਾਂ ਨਿਕਲੀ ਜਾਂਦੀਆਂ। ਜਿਵੇਂ ਨਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਜਿਹੜੀ ਆਈਸਲੈਂਡ, ਨਾਮ ਹੈ ਇਹਦਾ ਆਈਸਲੈਂਡ ਆ, ਬਰਫ਼ ਵਾਲੀ ਧਰਤੀ, ਪਰ ਇਹਦੇ ਥੱਲੇ ਅੱਗ ਹੈ, ਸਾਰੀ ਧਰਤੀ ਦੇ ਥੱਲੇ ਜਵਾਲਾਮੁਖੀ ਇੰਨੇ ਫਟਦੇ ਆ। ਸਭ ਤੋਂ ਵੱਧ ਵੋਲਕਨੋਜ਼, ਮਤਲਬ ਐਕਟਿਵ ਐਕਟਿਵ ਵੋਲਕਨੋਜ਼ ਇੱਥੇ ਆਈਸਲੈਂਡ 'ਚ ਹੈ।
ਤੇ ਤਾਂ ਹੀ ਕਰਕੇ ਕਿਤੋਂ ਨਾ ਕਿਤੋਂ ਕੁਛ ਨਾ ਕੁਛ ਨਿਕਲ ਹੀ ਜਾਂਦਾ। ਜਿਹੜੇ ਆਉਣ ਵਾਲੇ ਵਲੌਗਸ ਹੋਣਗੇ ਨਾ, ਉਹਦੇ 'ਚ ਤੁਹਾਨੂੰ ਜਿਹੜਾ ਲਾਵਾ ਪ੍ਰੋਪਰ ਨਿਕਲਦਾ ਤੇ ਐਕਟਿਵ ਵੋਲਕੈਨੋ ਉਹ ਵੀ ਦਿਖਾਵਾਂਗੇ, ਤੇ ਨਾਲ ਬਲੈਕ ਸੈਂਡ ਬੀਚ ਹੈ ਉਹ ਵੀ ਦਿਖਾਵਾਂਗੇ। ਮਤਲਬ ਇਹੋ ਜਿਹੀਆਂ ਥਾਵਾਂ।
ਐਕਚੁਅਲ ਚ ਮੈਨੂੰ ਐ ਲੱਗਦਾ ਰਿਪਨ, ਇਹਦਾ ਨਾਮ ਫਾਇਰਲੈਂਡ ਹੋਣਾ ਚਾਹੀਦਾ ਸੀ।
ਆਈ ਹਾਂਜੀ ਬਿਲਕੁਲ ਸਹੀ, ਆਈਸਲੈਂਡ ਨਹੀਂ ਹੋਣਾ ਚਾਹੀਦਾ, ਇਹਦਾ ਨਾਮ ਫਾਇਰਲੈਂਡ ਹੋਣਾ ਚਾਹੀਦਾ।
ਆਈਸ
ਇਹ ਅਸੀਂ ਪਹੁੰਚੇ ਹਾਂ ਜੀ ਆਈਸਲੈਂਡ ਦੀ ਇੱਕ ਹੋਰ ਖੂਬਸੂਰਤ ਥਾਂ ਤੇ। ਇਹ ਵਾਟਰਫਾਲ ਦਾ ਨਾਮ ਹੈਗਾ ਸੇਜਦਾ ਸੈਂਡਫੋਸ ਸਮਥਿੰਗ, ਮੈਂ ਤੇ ਮੈਂਸ਼ਨ ਕਰ ਦਿੰਦਾ ਸਕਰੀਨ ਤੇ। ਰੇਨਬੋ ਇੱਥੇ ਵੀ ਬਣ ਰਹੀ ਅੱਜ। ਆਈਸਲੈਂਡ ਦੀ ਅਸਲ 'ਚ ਖੂਬਸੂਰਤੀ ਆ ਇਹ ਜਿਹੜੀ ਤੁਸੀਂ ਦੇਖ ਰਹੇ ਹੋ। ਕਿਆ ਕੁਦਰਤ ਨੇ ਯਾਰ ਹੁਨਰ ਸੁਹੱਪਣ ਬਖਸ਼ਿਆ ਇਹ ਧਰਤੀ ਨੂੰ। ਪੂਰਾ ਤੀਰ ਕਮਾਨ ਬਣ ਰਿਹਾ ਧਨੁਸ਼, ਵਾਹ। ਅੱਜ ਦਾ ਨਾ ਜਿਹੜਾ ਇਹ ਦਿਨ ਹੈ, ਇਹ ਗਿਫਟ ਹੀ ਸਮਝੋ, ਮਤਲਬ ਇੰਨਾ ਸੋਹਣਾ ਸਨੀ ਡੇ ਆ। ਜੇ ਬੱਦਲ ਹੁੰਦਾ ਨਾ ਅਸੀਂ ਇੱਥੇ ਆ ਸਕਦੇ ਸੀਗੇ, ਕਿਉਂਕਿ ਠੰਡ ਇੰਨੀ ਜ਼ਿਆਦਾ ਲੱਗਣੀ ਸੀਗੀ। ਵਨ ਟਾਈਮ ਬੰਦਾ ਆਉਂਦਾ ਯਾਰ। ਪਿਛਲੇ ਝਰਨੇ ਤੇ ਮੈਂ ਥੱਲੇ ਤੱਕ ਨਹੀਂ ਗਿਆ, ਮੈਨੂੰ ਉਹਦਾ ਹੀ ਬਹੁਤ ਰਿਗਰੈਟ ਆ ਕਿ ਮੈਂ ਕਿਉਂ ਨਹੀਂ ਜਾ ਕੇ ਆਇਆ। ਪਰ ਇਹਦੇ ਪਿੱਛੇ ਤਾਂ ਮੈਂ ਪਹਿਲਾਂ ਹੀ ਸੋਚ ਲਿਆ ਸੀ ਵੀ ਇਹਦੇ ਪਿੱਛੇ ਤਾਂ ਜਦੋਂ ਇੱਥੇ ਗਿਆ ਪੱਕੇ ਹੀ ਜਾ ਕੇ ਆਉਣਾ। ਕਿਆ ਖੂਬਸੂਰਤੀ ਆ ਯਾਰ, ਇਹਦੇ ਲਈ ਭਿੱਜਣਾ ਵੀ ਮਨਜ਼ੂਰ। ਤੇ ਵੈਸੇ ਨਾ ਹੁਣ ਤੱਕ ਸੁਣਿਆ ਸੀਗਾ ਕਿ ਜਿਹੜੀ ਇੰਡੀਆ ਦੀ ਮੇਘਾਲਿਆ ਸਟੇਟ ਹੈ ਕਿ ਉਹ ਵਾਟਰਫਾਲ ਦੇ ਲਈ ਮੰਨੀ ਜਾਂਦੀ ਹੈ, ਪਰ ਆਈਸਲੈਂਡ ਦਾ ਕਿਆ ਬਾਤ ਹੈ ਸੱਚੀ, ਇਹਦੀ ਕੋਈ ਰੀਸ ਨਹੀਂ। ਇੰਨੇ ਸੋਹਣੇ ਵਾਟਰਫਾਲਸ ਤੇ ਇਹ ਜਗ੍ਹਾ ਤੇ ਆਉਣਾ ਸਾਡਾ ਸੁਪਨਾ ਸੀਗਾ। ਆਈਸਲੈਂਡ ਆਉਣ ਤੋਂ ਪਹਿਲਾਂ ਹੀ ਅਸੀਂ ਸੋਚਿਆ ਹੋਇਆ ਸੀਗਾ ਕਿ ਜਦੋਂ ਵੀ ਆਈਸਲੈਂਡ ਘੁੰਮਣ ਜਾਵਾਂਗੇ ਇਹ ਜਗ੍ਹਾ ਮਸਟ ਵਿਜ਼ਿਟ, ਇੱਥੇ ਜ਼ਰੂਰ ਜਾਣਾ। ਇਸ ਤੋਂ ਬਾਅਦ ਇੱਕ ਹੋਰ ਵਾਟਰਫਾਲ ਆਉਣ ਵਾਲਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਹੁਣ ਚੱਲ ਵੜੀਏ,
ਇਹ ਇਹੋ ਜਿਹੀਆਂ ਥਾਵਾਂ ਨੇ ਜਿੱਥੋਂ ਤੁਹਾਡਾ ਨਾ ਜਾਣ ਨੂੰ ਜੀ ਨਹੀਂ ਕਰਦਾ।
ਮਨ ਨਹੀਂ ਭਰਦਾ।
ਹਾਂ, ਦਿਲ ਕਰਦਾ ਰਹਿੰਦਾ ਕਿ ਹੋਰ ਦੇਖੀ ਜਾਈਏ, ਹੋਰ ਦੇਖੀ ਜਾਈਏ, ਬਹੁਤ ਸੋਹਣੀ।
ਅਗਲਾ ਵਾਟਰਫਾਲ ਇਹ ਤੋਂ ਵੀ ਸੋਹਣਾ, ਮੈਂ ਸਾਰਾ ਚੈੱਕ ਕੀਤਾ ਹੋਇਆ।
ਹਾਂ ਹਾਂ। ਓਕੇ, ਚਲੋ ਫਿਰ।
ਹਾਂਜੀ, ਉੱਥੇ ਚੱਲਦੇ ਹਾਂ ਆਪਾਂ।
ਓਕੇ।
ਤੇ ਸੱਚੀ ਬਹੁਤ ਸੋਹਣਾ ਸੀ ਯਾਰ। ਇਹ ਹੁਣ ਅਸੀਂ ਪਹੁੰਚੇ ਹਾਂ ਜੀ ਇਸ ਜਗ੍ਹਾ ਤੇ। ਆਈਸਲੈਂਡ 'ਚ ਇੱਕ ਵੀ ਜਗ੍ਹਾ ਦਾ ਨਾਮ ਸੌਖਾ ਨਹੀਂ ਹੈਗਾ, ਸਕੋਗਾ ਫੋਸ, ਤੇ ਸਾਰੇ ਜਗ੍ਹਾ ਦੇ ਨਾਮ ਔਖੇ ਆ।
ਕਿਉਂਕਿ ਇਹ ਰਿਵਰ ਸਕੋਗਾ ਰਿਵਰ ਦੇ ਕਿਨਾਰੇ ਤੇ ਆ, ਤਾਂ ਕਰਕੇ।
ਅੱਛਾ, ਇਸ ਕਰਕੇ ਇਹਦਾ ਨਾਮ ਸਕੋਗਾ ਫੋਸ ਹੈ।
ਯਾ, ਹਾਂਜੀ।
ਉਹ ਸਾਹਮਣੇ ਵਾਲੇ ਪਾਸੇ ਵਾਟਰਫਾਲ ਆ। ਕਿਆ ਬਾਤ ਹੈ, ਆਪਦੀ ਜ਼ਿੰਦਗੀ ਦੇ ਨਾ ਸਭ ਤੋਂ ਸੋਹਣੇ ਵਾਟਰਫਾਲ ਅਸੀਂ ਆਈਸਲੈਂਡ 'ਚ ਦੇਖੇ ਆ। ਇਹ ਗੱਲ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਇਸ ਤੋਂ ਸੋਹਣਾ ਨਹੀਂ ਕਦੇ ਦੇਖਿਆ। ਕਿੰਨਾ ਖੂਬਸੂਰਤ ਹੈ ਯਾਰ ਤੇ ਕਿੰਨਾ ਵੱਡਾ। ਬਿਲਕੁਲ ਨੇੜੇ ਆਏ ਆ ਹੁਣ। ਤੇ ਇਹ ਦਰਿਆ ਹੈਗਾ ਸਕੋਗਾ ਜਿਹੜਾ ਇਹਦੇ ਚੋਂ ਨਿਕਲਦਾ ਹੈਗਾ। ਮੈਨੂੰ ਐ ਲੱਗਦਾ ਜੇ ਬੰਦਾ ਇੱਥੇ ਨਹਾਉਣ ਲੱਗ ਜਾਏ ਇੱਥੇ ਤਾਂ ਨਹੀਂ ਬਚਦਾ।
ਸਤਰੰਗੀ ਪੀਂਘ ਨਹੀਂ ਯਾਰ ਇੱਥੇ ਅੱਜ ਦੇਖੀ, ਤੇ ਕਿਉਂਕਿ ਸਨਲਾਈਟ ਡਾਊਨ ਹੋ ਗਈ, ਸੂਰਜ ਵੀ ਛਿਪਣ ਵਾਲਾ, ਸ਼ਾਮ ਹੋ ਗਈ। ਲੋਕ ਉਹ ਕਿੱਥੇ ਤੱਕ ਬਿਲਕੁਲ ਨੇੜੇ ਤੱਕ ਜਾਂਦੇ ਆ। ਬਿਲਕੁਲ ਨੇੜੇ ਜਾਣ ਦੀ ਕੋਸ਼ਿਸ਼ ਕੀਤੀ ਸੀ ਪਰ ਜਾਇਆ ਨਹੀਂ ਜਾਂਦਾ ਕਿਉਂਕਿ ਇੰਨੀ ਕੁ ਜ਼ਿਆਦਾ ਠੰਡ ਲੱਗਦੀ ਹੈ ਨਾ, ਪਾਣੀ ਵੀ ਆਉਂਦਾ ਹੈਗਾ ਉੱਡ ਕੇ ਮੇਨਾ ਮੇਨਾ। ਕਮਾਲ ਦਾ ਐਕਸਪੀਰੀਅੰਸ ਹੈ ਯਾਰ ਅੱਜ ਦਾ, ਅੱਜ ਦੇ ਦਿਨ ਦਾ ਆਈਸਲੈਂਡ ਦਾ। ਤੇ ਹੁਣ ਇਹ ਵਾਟਰਫਾਲ ਦੇ ਉੱਪਰਲੇ ਪਾਸੇ ਚੱਲਦੇ ਆ, ਜਿਹੜੇ ਪਹਾੜ ਤੋਂ ਇਹ ਡਿੱਗਦਾ ਹੈਗਾ, ਉੱਪਰ ਵੀ ਜਾ ਸਕਦੇ ਆ ਤੇ ਉੱਪਰਲੇ ਪਾਸਿਓਂ ਵਿਊ ਕਿਹੋ ਜਿਹਾ ਦਿਖਦਾ ਉਹ ਦੇਖਦੇ ਆ। ਪਰ ਪਰ ਮੈਨੂੰ ਲੱਗਦਾ ਨਾ ਤੇ ਵੀ ਮੈਨੂੰ ਉੱਪਰ ਚੜ੍ਹਨਾ ਵੀ ਮੁਸ਼ਕਲ ਹੋਊਗਾ ਹੁਣ, ਕਿਉਂਕਿ ਕੱਪੜੇ ਮੇਰੇ ਸਾਰੇ ਲਗਭਗ ਗਿੱਲੇ ਹੋ ਗਏ, ਸਾਰੇ ਕੱਪੜੇ ਗਿੱਲੇ ਆ। ਉੱਪਰ ਜਾਣ ਦੇ ਲਈ ਨਾ ਆਹ ਸਾਹਮਣੇ ਵਾਲਾ ਰਸਤਾ ਹੈ, ਇਧਰਲੇ ਪਾਸੇ ਜਾਂਦਾ, ਉਹ ਲੋਕ ਤੁਹਾਨੂੰ ਦਿਖਦੇ ਹੋਣੇ ਉੱਪਰ ਜਾਂਦੇ। ਖੁਸ਼ੀ ਚੱਲੀਏ ਉੱਪਰ?
ਨਹੀਂ, ਮੈਂ ਤਾਂ ਹੇਠਾਂ ਤੋਂ ਹੀ ਦੇਖ ਲੂੰਗੀ, ਕੀ ਫਾਇਦਾ ਲੱਤਾਂ ਤੜਾ ਕੇ, ਸੇਮ ਵਿਊ ਉੱਤੋਂ ਦਿਸ ਜੂਗਾ।
ਸੇਮ ਨਹੀਂ, ਵੱਖਰਾ ਹੁਣ।
ਇੱਥੋਂ ਹੀ ਅੱਡੀਆਂ ਜਿਹੀਆਂ ਚੱਕ ਕੇ ਦੇਖ ਲੈਣੀ ਆ।
ਆ ਜਾ, ਮੈਂ ਤਾਂ ਕਹਿੰਦਾ ਚੱਲਦੇ ਆ।
ਥੱਕ ਜਾਂਗੇ, ਪਹਿਲਾਂ ਉਹ ਕਿੰਨੀ ਚੜ ਗਈ ਸੀ।
ਚਲੋ ਫਿਰ ਮੈਂ ਤਾਂ ਜਾ ਕੇ ਆਉਣਾ।
ਬਾਏ, ਮੈਂ ਵੀਡੀਓ 'ਚ ਦੇਖ ਲੂੰਗੀ।
ਓਕੇ, ਹਾਂ ਵੀਡੀਓ 'ਚ ਦੇਖ ਲਿਓ ਤੁਸੀਂ ਤੇ ਵੇਟ ਕਰਿਓ ਇੱਥੇ। ਓਕੇ, ਇੱਥੇ ਹੀ ਆ ਗਿਆ ਮੈਂ।
ਓਕੇ ਓਕੇ।
ਹੇਠਾਂ ਤੋਂ ਨਾ ਦੇਖਣ ਨੂੰ ਥੋੜਾ ਜਿਹਾ ਲੱਗਦਾ ਸੀਗਾ, ਪਰ ਵਾਕਈ ਵਾਹਵਾ ਚੜ੍ਹਾਈ ਆ। ਵੀਹ ਕੁ ਮਿੰਟ ਹੋ ਗਏ ਚੜ੍ਹਦੇ ਨੂੰ, ਇੱਕ ਮੈਂ ਚੜ੍ਹ ਲਗਾਤਾਰ ਰਿਹਾ, ਦਮ ਨਾਲ ਦਮ ਨਹੀਂ ਰਲਦਾ ਹੁੰਦਾ। ਐਂ ਲੱਗਦਾ ਜਿਵੇਂ ਹੇਮਕੁੰਟ ਸਾਹਿਬ ਵਗੈਰਾ ਦੀ ਚੜ੍ਹਾਈ ਹੁੰਦੀ ਹੈ, ਜਿਹੜੀ ਲਾਸਟ ਵਾਲੀ ਹੁੰਦੀ ਹੈ, ਓਨਾ ਔਖਾ ਲੱਗ ਰਿਹਾ। ਪਰ ਜੇ ਕਿਤੇ ਕਹਿੰਦੇ ਮਿਹਨਤ ਮੁਸ਼ੱਕਤ ਨਾਲ ਕਰਕੇ ਜਾਂਦੇ ਆ ਤਾਂ ਉਹਦਾ ਇੱਕ ਮੁੱਲ ਵੀ ਹੁੰਦਾ। ਇਹ ਪਹੁੰਚ ਗਏ ਬਿਲਕੁਲ ਟੌਪ ਤੇ, ਤੇ ਤੁਹਾਨੂੰ ਉੱਪਰਲੇ ਪਾਸੇ ਹੁਣ ਵਿਊ ਦਿਖਾਉਣਾ ਕਿਹੋ ਜਿਹਾ। ਅੱਧੇ ਬੰਦੇ ਪਛਤਾਉਣਗੇ, ਖੁਸ਼ੀ ਦਾ ਸਹੀ ਕੀਤਾ, ਵਧੀਆ ਕੀਤਾ, ਨਹੀਂ ਆਈ। ਥੱਕਣਾ ਵੀ ਸੀ, ਮੇਰੀਆਂ ਲੱਤਾਂ ਟੁੱਟਣਗੀਆਂ ਹੁਣ ਕੱਲ੍ਹ ਨੂੰ, ਮੈਨੂੰ ਪਤਾ। ਵਾਹ ਚੜ੍ਹਾਈ ਸੀ। ਆਹ ਵਿਊ ਆ ਉੱਪਰਲੇ ਪਾਸਿਓਂ, ਜਿੰਨਾ ਸੋਹਣਾ ਹੇਠਾਂ ਤੋਂ ਸੀਗਾ ਇਹ, ਵਾਕਈ ਓਨਾ ਖੂਬਸੂਰਤ ਉੱਪਰੋਂ ਆ। ਇਧਰਲੇ ਪਾਸੇ ਸਾਰੀ ਪਲੇਨ ਲੈਂਡ ਆ ਸਾਹਮਣੇ, ਖੇਤੀ ਖੁੱਤੀ ਵੀ ਹੁੰਦੀ ਆ ਥੋੜੀ ਥੋੜੀ। ਤੇ ਆਹ ਚੋਂ ਜਿਹੜਾ ਦਰਿਆ ਜਾਂਦਾ ਸੀਗਾ ਉਹ ਆ। ਜਿਹੜਾ ਕੱਲ੍ਹ ਨੂੰ ਵਲੌਗ ਆਊਗਾ ਨਾ, ਉਹਦੇ 'ਚ ਤੁਹਾਨੂੰ ਇੱਕ ਪਲੇਨ ਦਿਖਾਉਣਾ। ਆਈਸਲੈਂਡ 'ਚ ਇੱਕ ਜਹਾਜ਼ ਡਿੱਗਿਆ ਸੀਗਾ ਇਸ ਏਰੀਏ ਦੇ ਵਿੱਚ, ਉਹ ਹਜੇ ਹੀ ਪਿਆ। ਕਾਫੀ ਸਾਰੇ ਮੁਸਾਫਰਾਂ ਦੀ ਮੌਤ ਹੋਈ ਸੀ। ਤੁਹਾਨੂੰ ਦਿਖਾਉਣਾ ਕਿਹੜੇ ਪਾਸੇ ਪਿਆ ਉਹ, ਉੱਥੇ ਕੱਲ੍ਹ ਨੂੰ ਜਾਵਾਂਗੇ। ਆਈਸਲੈਂਡ 'ਚ ਬਹੁਤ ਸੋਹਣੀਆਂ ਜਗ੍ਹਾਵਾਂ ਦੇਖਣ ਵਾਲੀਆਂ। ਇਧਰਲੇ ਪਾਸੇ ਹੋ ਜਿੱਥੇ ਲਾਸਟ ਤੇ ਤੁਹਾਨੂੰ ਸਾਫ਼ ਦਿਖਦਾ ਹੋਣਾ ਸਾਰਾ ਐਟਲਾਂਟਿਕ ਓਸ਼ੀਅਨ ਆ ਉਹ, ਤੇ ਆਰਟਿਕ ਜਾਂ ਐਟਲਾਂਟਿਕ ਮੈਪ ਤੇ ਦੇਖਣਾ ਪੈਣਾ। ਉਹਦੇ ਕਿਨਾਰੇ ਡਿੱਗਿਆ ਸੀ ਜਹਾਜ਼ ਪਲੇਨ ਲੈਂਡ 'ਚ, ਉੱਥੇ ਹੀ ਪਿਆ ਸਾਲਾਂ ਦਾ, ਮੈਨੂੰ ਲੱਗਦਾ ਹੋ ਗਏ ਵੀਹ ਤੀਹ ਸਾਲ।
ਵਿਰਾਨ ਜਮਾ, ਤੇ ਉਹ ਦੇਖ ਕੇ ਆਉਣਾ। ਲੋਕ ਯਾਰ ਇੱਥੋਂ ਵੀ ਉੱਪਰ ਹਾਈਕ ਕਰਦੇ ਆ ਹਜੇ। ਤੁਸੀਂ ਦੇਖੋ, ਆਹ ਪਗਡੰਡੀ ਜਾਂਦੀ ਆ ਸਿੱਧੀ, ਤੇ ਜਿੱਥੋਂ ਜਿੱਥੋਂ ਰਿਵਰ ਆਉਂਦਾ ਇਹ, ਜਿੱਥੋਂ ਝਰਨਾ ਸ਼ੁਰੂ ਹੁੰਦਾ, ਉੱਥੇ ਤੱਕ ਲੋਕ ਜਾ ਕੇ ਆਉਂਦੇ ਆ। ਉੱਪਰਲੇ ਪਾਸੇ ਖਾਸ, ਪਿਛਲੇ ਪਾਸੇ ਨੂੰ ਕੁਝ ਖਾਸ ਨਹੀਂ ਇੰਨਾ। ਆਹ ਤਾਂ ਆਮ ਦਰਿਆ ਵਰਗੀ ਲੱਗਦਾ ਜਿਵੇਂ ਦਰਿਆ ਹੁੰਦਾ, ਪਰ ਇੱਥੋਂ ਇਹ ਵਾਟਰਫਾਲ ਹੈ। ਆ ਇੱਥੇ ਦੀ ਡੈੱਡ ਲਾਈਨ ਆ, ਜੇ ਬੰਦਾ ਇੱਥੋਂ ਗਿਆ ਮੈਨੂੰ ਤਾਂ ਨਹੀਂ ਲੱਗਦਾ ਬਚੂਗਾ। ਕਿੰਨਾ ਡੂੰਘਾ ਥੱਲੇ ਸਿੱਧਾ ਜਾਊ ਦੇਖੋ। ਇੱਕ ਗੱਲ ਨਾ ਖੁਸ਼ੀ ਨੇ ਬਿਲਕੁਲ ਸਹੀ ਕਹੀ ਸੀ, ਇਹ ਜਗ੍ਹਾ ਦਾ ਨਾਮ ਜਾਂ ਤਾਂ ਫਾਇਰਲੈਂਡ ਹੋਣਾ ਚਾਹੀਦਾ ਜਾਂ ਫਿਰ ਗ੍ਰੀਨਲੈਂਡ ਹੋਣਾ ਚਾਹੀਦਾ। ਆਈਸਲੈਂਡ ਤਾਂ ਇਕੱਲਾ ਸਰਦੀਆਂ ਸਰਦੀਆਂ 'ਚ ਹੈ, ਬਾਕੀ ਤਾਂ ਸੋਹਣਾ ਹੀ ਸੋਹਣਾ, ਗਰਮੀਆਂ 'ਚ ਤਾਂ ਇੰਨਾ ਹਰਾ ਭਰਾ ਤੇ ਇੰਨਾ ਜ਼ਿਆਦਾ ਵਧੀਆ। ਉਤਰਨ ਲੱਗੇ ਮਿੰਟ ਹੀ ਲੱਗਿਆ, ਮੈਨੂੰ ਲੱਗਦਾ ਪੰਜ ਸੱਤ ਮਿੰਟ 'ਚ ਬਿਲਕੁਲ ਥੱਲੇ ਜਾਊਂਗਾ ਮੈਂ। ਪਛਤਾਊਗਾ ਇੱਕ ਬੰਦਾ, ਪਛਤਾਊਗਾ ਬਾਅਦ 'ਚ। ਇੰਨੀ
ਨਹੀਂ ਨਹੀਂ, ਹੁਣ ਤਾਂ ਪਿਆ ਹੋ ਗਈ ਮੇਰੀ।
ਇੰਨੀ ਸੋਹਣੀ ਜਗ੍ਹਾ ਸੀ, ਸੱਚੀ ਕਹਿਣਾ।
ਹਾਂ, ਕੋਈ ਨੀ, ਮੈਂ ਵੀਡੀਓ 'ਚ ਦੇਖ ਲੂੰਗੀ।
ਹਾਂ, ਬਹੁਤ ਸੋਹਣਾ ਸੀਗਾ ਉੱਪਰਲੇ, ਪਰ ਸੱਚ ਮੇਰੀਆਂ ਲੱਤਾਂ ਟੁੱਟ ਗਈਆਂ। ਵਧੀਆ ਰਹੇ ਨਹੀਂ ਗਏ।
ਪਛਤਾਇਆ ਕੋਈ ਬੰਦਾ ਉੱਥੇ ਜਾ ਕੇ ਵੀ ਹੈ।
ਸੱਚੀ ਬਾਹਲਾ ਔਖਾ ਸੀ, ਇੰਨਾ ਹਾਰਡ ਸੀ ਚੜਨਾ ਯਾਰ।
ਇੱਥੇ ਵੀ ਹੁਣ ਠੰਡ ਹੋ ਗਈ ਪਤਾ।
ਚਲਿਏ ਨੈਕਸਟ ਸਟਾਪ ਬਸ ਹੋਟਲ।
ਚਲੋ, ਨੈਕਸਟ ਸਟਾਪ ਬਸ।
ਇਹ ਜਗ੍ਹਾ ਨਾ ਕੈਂਪਿੰਗ ਲਈ ਵੀ ਬਹੁਤ ਜ਼ਿਆਦਾ ਮਸ਼ਹੂਰ ਆ, ਤੇ ਜਿੰਨੇ ਵੀ ਲੋਕ ਆਪਣੀ ਕਾਰਵੈਨ ਜਾਂ ਆਪਣੀ ਟੈਂਟ ਲੈ ਕੇ ਆਉਂਦੇ ਆ, ਉਹ ਇਹ ਜਗ੍ਹਾ ਤੇ ਸਟੇ ਕਰਦੇ ਆ। ਤੇ ਸਾਨੂੰ ਮਿਲੀ ਨਹੀਂ ਹੈਗੀ, ਉਹਦੀ ਕਾਰਾਵੈਨ ਹੁੰਦੀ ਹੈ ਜਿਹੜੀ, ਉਹਦੀ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਐਡਵਾਂਸ 'ਚ, ਤੇ ਸਾਨੂੰ ਤਾਂ ਮੌਕੇ ਤੇ ਕਾਰ ਮਸਾਂ ਮਿਲੀ ਹੈਗੀ ਅੱਜ, ਤੇ ਉਹ ਵੀ ਤੁਹਾਨੂੰ ਦੱਸਿਆ ਸੀ ਘੰਟਾ ਡੇਢ ਘੰਟੇ ਦੀ ਖੱਜਲ ਖੁਆਰੀ ਸੀ। ਪਰ ਜੇ ਤੁਸੀਂ ਕਾਰਾਵੈਨ ਲੈ ਕੇ ਆਓ ਤਾਂ ਹੋਰ ਵੀ ਬੈਸਟ ਹੈ, ਇਹ ਜਗ੍ਹਾ ਤੇ ਤੁਸੀਂ ਸਟੇ ਕਰ ਸਕਦੇ ਹੋ। ਤੇ ਹੁਣ ਅਸੀਂ ਇੱਥੋਂ ਥੋੜ੍ਹੀ ਦੂਰ ਆਪਣਾ ਹੋਟਲ ਬੁੱਕ ਕੀਤਾ, ਤੇ ਅਸੀਂ ਹੋਟਲ ਚੱਲਦੇ ਹਾਂ, ਤੇ ਹੋਟਲ ਜਾ ਕੇ ਆਪਣੇ ਅੱਜ ਦੇ ਵਲੌਗ ਦੀ ਸਮਾਪਤੀ ਕਰਾਂਗੇ। ਗੌਰਮੈਂਟ ਵੱਲੋਂ ਨਾ ਇੱਥੇ ਆ ਦੇਖੋ ਵਾਸ਼ਰੂਮ ਵਗੈਰਾ ਵੀ ਬਣਾਏ ਹੋਏ ਆ, ਤੇ ਤਾਂ ਕਿ ਉਹ ਕੈਂਪਿੰਗ ਵਾਲਿਆਂ ਨੂੰ ਮਤਲਬ ਕੋਈ ਤਕਲੀਫ ਨਾ ਹੋਵੇ। ਇਧਰਲੇ ਪਾਸੇ ਆ ਕਿਚਨ ਮਤਲਬ ਯੂਜ਼ ਕਰਨ ਨੂੰ, ਸਾਰਾ ਬਰਤਨ ਬੁਰਤਨ ਧੋਣ ਨੂੰ, ਮੈਨੂੰ ਲੱਗਦਾ ਸ਼ਾਵਰ ਸ਼ੂਵਰ ਨੂੰ ਵੀ ਸ਼ਾਇਦ ਲਾਇਆ ਹੋਊ। ਇਸ ਤਰ੍ਹਾਂ ਦਾ ਸਾਰਾ ਜਿੰਨੀਆਂ ਵੀ ਅੱਜ ਥਾਵਾਂ ਦੇਖੀਆਂ ਨਾ, ਸਾਰੀਆਂ ਥਾਵਾਂ ਤੇ ਗੌਰਮੈਂਟ ਵੱਲੋਂ ਇੰਨੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਆ। ਇੱਕ ਸ਼ਾਪ ਵੀ ਦਿੱਤੀ ਹੋਈ ਹੈ ਮੇਰੇ ਖਿਆਲ 'ਚ ਗਰੋਸਰੀ ਵਗੈਰਾ ਦੀ, ਜੇ ਕੁਝ ਕਰਨਾ ਹੈਗਾ। ਬਹੁਤ ਸੋਹਣੀ ਥਾਂ ਹੈ ਇਹ ਰਹਿਣ ਸਹਿਣ ਲਈ। ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਆਈਸਲੈਂਡ ਖਾਲੀ ਹੀ ਪਿਆ। ਦੇਖੋ ਕੁਛ ਦਿਖਦਾ? ਕੁਛ ਨਹੀਂ ਆਉਂਦਾ। ਜਦੋਂ ਸ਼ਹਿਰ ਆ ਜਾਂਦਾ ਉੱਥੇ ਥੋੜਾ ਜਿਹਾ ਰੌਣਕ ਮੇਲਾ ਹੁੰਦਾ, ਬਾਕੀ ਕੰਟਰੀ ਸਾਈਡ ਆਲਮੋਸਟ ਇਹੋ ਜਗ੍ਹਾ ਸਾਰਾ ਗ੍ਰੀਨ, ਇੱਕ ਸਿੰਗਲ ਘਰ ਵੀ ਨਹੀਂ ਦਿਖਦਾ, ਹੋਰ ਛੱਡੋ। ਰਾਤ ਦੇ ਵੱਜ ਗਏ ਜੀ ਨੌ, ਤੇ ਫਾਈਨਲੀ ਮੈਨੂੰ ਲੱਗਦਾ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਹਾਂ।
ਤੇ ਇਧਰ ਪਿੱਛੇ ਆਏ ਸਾਡਾ ਸਾਰਾ ਹੋਟਲ ਜਿੱਥੇ ਅਸੀਂ ਸਟੇ ਕੀਤਾ ਹੈਗਾ। ਤੇ ਆਈਸਲੈਂਡ ਦਾ ਜਿਵੇਂ ਆਪਣਾ ਟੂਰ ਚੱਲ ਰਿਹਾ ਹੈਗਾ ਇਹ ਸਾਰਾ, ਤੇ ਇਹਨੂੰ ਪੂਰਾ ਮਤਲਬ ਅੱਗੇ ਹੁਣ ਕੰਟੀਨਿਊ ਕੱਲ੍ਹ ਨੂੰ ਕਰਾਂਗੇ। ਤੇ ਅੱਜ ਅਸੀਂ ਰਸਤੇ 'ਚ ਜਿੱਥੇ ਸਾਨੂੰ ਮਿਲਿਆ ਹੈ ਆਪਣਾ ਬੁਕਿੰਗ ਅਸੀਂ ਕਰ ਲਈ ਸੀਗੀ ਤੇ ਇੱਥੇ ਸਟੇ ਕਰਦੇ ਹਾਂ। ਇਹਦਾ ਹੋਟਲ ਦਾ ਸਾਡੇ ਦਾ ਆਲਾ ਦੁਆਲਾ ਕਿਹੋ ਜਿਹਾ ਉਹ ਹੁਣ ਕੱਲ੍ਹ ਦੇ ਵਲੌਗ 'ਚ ਸਵੇਰੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਚੈੱਕ ਇਨ ਕਰ ਲਈਏ ਤੇ ਸਮਾਨ ਰੱਖ ਲਈਏ। ਦਿਨ ਭਰ ਦੀ ਥਕਾਵਟ ਹੈ, ਸਵੇਰ ਦੇ ਡਰਾਈਵ ਕਰਨ ਲੱਗੇ ਹੋਏ, ਮੈਨੂੰ ਲੱਗਦਾ ਦਸ ਘੰਟੇ ਹੋ ਗਏ ਸਾਨੂੰ ਡਰਾਈਵ ਕਰਦੇ ਨੂੰ ਅੱਜ ਲਗਭਗ। ਤੇ ਅੱਜ ਦੇ ਵਲੌਗ ਦੀ ਹੈ ਸਮਾਪਤੀ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।